ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ Charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਦੇ ਜਿੰਨੇ ਵੀ ਸ਼ਾਸਕ ਰਹੇ ਨੇ, ਇਹਨਾਂ ਤੇ ਮਤਲਬ ਕਿ ਇਹਨਾਂ ਸ਼ਾਸਕਾਂ ਦਾ ਅਤੇ ਜੱਟਾਂ ਦਾ ਜਿਹੜਾ ਵਾ ਸਿੱਧਾ ਵੈਰ ਰਿਹਾ ਸੀਗਾ। ਮੈਂ ਪਿਛਲੀ ਵੀਡੀਓ ਦੇ ਵਿੱਚ ਤਿੰਨ ਸ਼ਾਸਕ, ਜਿਨ੍ਹਾਂ ਦੇ ਵਿੱਚੋਂ ਇੱਕ ਗਜਨੀ, ਇੱਕ ਮੁਹੰਮਦ ਗੋਰੀ ਅਤੇ ਇੱਕ ਅਲਾਉਦੀਨ ਖਿਲਜੀ, ਇਹਨਾਂ ਤਿੰਨਾਂ ਦਾ ਜਿਹੜਾ ਵਾ ਜ਼ਿਕਰ ਕਰ ਚੁੱਕਿਆ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ ਜੀ ਤੈਮੂਰ ਲੰਗ ਦਾ, ਕਿ ਤੈਮੂਰ ਲੰਗ ਦਾ ਜਿਹੜਾ ਵਾ ਜੱਟਾਂ ਦੇ ਨਾਲ ਸੰਬੰਧ ਕਿਹੋ ਜਿਹੇ ਸੀਗੇ। ਕਰੀਬ 1365 ਈਸਵੀ ਤੋਂ ਲੈ ਕੇ 1405 ਈਸਵੀ ਤੱਕ ਤੈਮੂਰ ਦਾ ਮੱਧ ਏਸ਼ੀਆ ਦੇ ਜੱਟਾਂ ਅਤੇ ਭਾਰਤ ਦੇ ਜੱਟਾਂ ਦੇ ਨਾਲ ਕਈ ਵਾਰ ਆਹਮਣਾ ਸਾਹਮਣਾ ਹੋਇਆ, ਯਾਨੀ ਕਿ ਲੜਾਈਆਂ ਹੋਈਆਂ ਸੀਗੀਆਂ। ਤੈਮੂਰ ਦੀ ਆਤਮ ਕਥਾ ਮੁਲਫਜ਼ੁਤ ਏ ਤੈਮੂਰੀ, ਜੋ ਜਗਤੇ ਤੁਰਕੀ ਭਾਸ਼ਾ ਵਿੱਚ ਲਿਖੀ ਗਈ ਸੀ, ਜਿਸ ਦਾ ਅਬੂ ਤਾਲਿਬ ਹੁਸੈਨੀ ਨੇ ਅਰਬ ਆਪਣਾ ਫਾਰਸੀ ਭਾਸ਼ਾ ਵਿੱਚ ਅਨੁਵਾਦ ਕੀਤਾ ਸੀ ਅਤੇ ਮੇਜਰ ਸਟੀਵਰਟ ਨੇ 1830 ਵਿੱਚ ਇਸ ਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ ਸੀਗਾ। ਇਸ ਤੋਂ ਇਲਾਵਾ ਅਹਿਮਦ ਇਬਨ ਅਰਬ ਸ਼ਾਹ ਤੈਮੂਰ ਦਾ ਸਮਕਾਲੀ ਲੇਖਕ ਸੀ ਅਤੇ ਉਸਨੇ ਆਪਣੀ ਰਚਨਾ ਅਰਬੀ ਵਿੱਚ ਲਿਖੀ, ਜਿਸ ਦਾ ਜੇ. ਐਚ. ਸੈਂਡਰਸ ਨੇ 1936 ਨੂੰ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ। ਅਤੇ ਤੈਮੂਰ ਦੀ ਇੱਕ ਜੀਵਨੀ ਜ਼ਫਰਨਾਮਾ, ਜੋ ਨਿਜ਼ਾਮੁਦੀਨ ਸ਼ਮੀ ਦੁਆਰਾ ਲਿਖੀ ਗਈ ਸੀ। ਇਹਨਾਂ ਲਿਖਤਾਂ ਵਿੱਚ ਜੱਟਾਂ ਅਤੇ ਤੈਮੂਰਾਂ ਦੀਆਂ ਲੜਾਈਆਂ ਦਾ ਜਿਹੜਾ ਵਾ ਜ਼ਿਕਰ ਮਿਲ ਜਾਵੇਗਾ। ਵੈਸੇ ਸਮਕਾਲੀ ਇਤਿਹਾਸਕਾਰਾਂ ਨੇ ਆਪਣਾ ਤੁਰਕਿਸਤਾਨ ਨੂੰ ਜਿਹੜਾ ਵਾ ਜੱਟਾ, ਯਾਨੀ ਕਿ ਜੱਟਾਂ ਦਾ ਦੇਸ਼ ਕਿਹਾ ਹੈ। ਟਰਾਂਸੋਕਸਿਆਨਾ, ਜੋ ਅਮੂ ਦਰਿਆ ਦੇ ਆਲੇ ਦੁਆਲੇ ਦਾ ਇਲਾਕਾ ਹੈ, ਵਿੱਚ ਲਗਭਗ ਸਾਰੇ ਮੰਗੋਲ ਇਸਲਾਮ ਧਰਮ ਜਿਹੜਾ ਕਬੂਲ ਕਰ ਚੁੱਕੇ ਸਨ, ਪਰ ਜੱਟਾ ਦੇਸ਼, ਯਾਨੀ ਕਿ ਜਿੱਥੇ ਜੱਟ ਰਹਿੰਦੇ ਸੀ, ਉਹਨਾਂ ਨੇ ਅਜਿਹਾ ਨਹੀਂ ਕੀਤਾ, ਯਾਨੀ ਕਿ ਧਰਮ ਤਬਦੀਲ ਨਹੀਂ ਕੀਤਾ। ਇੱਕ ਜੰਗ ਦੇ ਵਿੱਚ ਜੱਟਾਂ ਦੀਆਂ ਫੌਜਾਂ ਨੇ ਟਰਾਂਸੋਕਸਿਆਨਾ ਉੱਤੇ ਹਮਲਾ ਕੀਤਾ ਅਤੇ ਇੱਕ ਸਖਤ ਲੜਾਈ ਵਿੱਚ ਅਮੀਰ ਹੁਸੈਨ ਅਤੇ ਤੈਮੂਰ ਨੂੰ ਹਰਾਉਣ ਦੇ ਯੋਗ ਹੋ ਗਏ ਸਨ। ਉਹਨਾਂ ਨੇ ਰਾਜਧਾਨੀ ਸਮਰਕੰਦ, ਜੋ ਕਿ ਤੈਮੂਰ ਦੀ ਜਿਹੜੀ ਰਾਜਧਾਨੀ ਸੀਗੀ, ਨੂੰ ਘੇਰ ਲਿਆ, ਪਰ ਨਾਗਰਿਕਾਂ ਦੁਆਰਾ ਵਿਰੋਧ ਕਰਨ ਦੇ ਕਾਰਨ ਕੰਧ ਤੋੜਨ ਵਿੱਚ ਅਸਮਰੱਥ ਸਨ। 4 ਮਹੀਨਿਆਂ ਦੀ ਘੇਰਾਬੰਦੀ ਤੋਂ ਬਾਅਦ ਜੱਟਾਂ ਦੀ ਫੌਜ ਪਿੱਛੇ ਹਟ ਗਈ। ਇੱਕ ਜੰਗ ਵਿੱਚ ਜੱਟ ਜਰਨੈਲ ਵਿਕੀਜੁਕ ਦੀ ਅਗਵਾਈ ਹੇਠ ਜੱਟਾਂ ਨੇ ਤੈਮੂਰ ਨੂੰ ਵੱਡੀ ਹਾਰ ਦਿੱਤੀ। ਇਸ ਜੰਗ ਦਾ ਵੇਰਵਾ ਤੈਮੂਰ ਦੀ ਆਤਮ ਕਥਾ ਵਿੱਚ ਤੈਮੂਰ ਅਤੇ ਜੈਨੂਦੀਨ ਦੀ ਆਪਸੀ ਗੱਲਬਾਤ ਤੋਂ ਜਿਹੜਾ ਵਾ ਪਤਾ ਚੱਲ ਜਾਂਦਾ ਹੈ, ਜਿਸ ਗੱਲਬਾਤ ਦਾ ਜਿਹੜਾ ਵੇਰਵਾ ਇਸ ਤਰ੍ਹਾਂ ਹੈ। ਜੈਨੂਦੀਨ ਨੇ ਤੈਮੂਰ ਨੂੰ ਕਿਹਾ, ਮੈਨੂੰ ਆਪਣੀ ਜਾਨ ਦੇ ਡਰ ਤੋਂ ਲੁਕ ਕੇ ਰਹਿਣਾ ਪੈ ਰਿਹਾ ਹੈ। ਇੱਥੇ ਤੁਸੀਂ ਮੈਨੂੰ ਲੱਭ ਲਿਆ। ਸਾਡੇ ਉੱਤੇ ਮਾੜੇ ਦਿਨ ਹਨ ਅਤੇ ਇਹੀ ਸਥਿਤੀ ਬੁਖਾਰਾ, ਖੋਜੰਦ ਅਤੇ ਕਰਸ਼ੀ ਵਿੱਚ ਵੀ ਹੈ, ਯਾਨੀ ਕਿ ਹਰ ਪਾਸੇ। ਇੱਥੇ ਇੱਕ ਵੀ ਤਾਕਤਵਰ ਰਾਜਕੁਮਾਰ ਨਹੀਂ ਹੈ ਜੋ ਸਾਡੀ ਅਗਵਾਈ ਕਰ ਸਕਦਾ ਹੈ। ਤੁਸੀਂ ਇੱਕੋ ਇੱਕ ਰਾਜਕੁਮਾਰ ਹੋ ਜਿਸ ਨੇ ਜੱਟਾਂ ਦੇ ਗੜ੍ਹ ਦੇ ਨੇੜੇ ਆਉਣ ਦੀ ਜਿਹੜੀ ਹੈ ਹਿੰਮਤ ਕੀਤੀ ਹੈ। ਜੈਨੂਦੀਨ ਨੇ ਬੜੀ ਸਮਝਦਾਰੀ ਨਾਲ ਮੇਰਾ ਅਧਿਐਨ ਕੀਤਾ। ਮੈਂ ਯਾਨੀ ਕਿ ਇੱਥੇ ਤੈਮੂਰ ਜਿਹੜਾ ਵਾ ਜ਼ੈਨੂਦੀਨ ਨੂੰ ਕਹਿ ਰਿਹਾ ਹੈ ਕਿ ਮੈਂ ਇੱਕ ਵਾਰ ਅੱਲਾ ਦੀ ਚਾਦਰ ਨੂੰ ਸਵੀਕਾਰ ਕੀਤਾ ਸੀ, ਮੈਂ ਇਸ ਨੂੰ ਹੋਰ ਨਹੀਂ ਪਹਿਨਣਾ ਚਾਹੁੰਦਾ। ਅੱਲਾ ਦੇ ਨਾਮ ਤੇ ਮੈਂ ਜੱਟਾਂ ਨਾਲ ਇੱਕ ਵਾਰ ਲੜ ਚੁੱਕਾ ਹਾਂ, ਮੈਂ ਦੁਬਾਰਾ ਅਜਿਹੀ ਬਿਪਤਾ ਦਾ ਸਾਹਮਣਾ ਜਿਹੜਾ ਵਾ ਨਹੀਂ ਕਰਨਾ ਚਾਹੁੰਦਾ। ਤੁਸੀਂ ਜੱਟਾਂ ਤੇ ਉਹਨਾਂ ਦੇ ਘੋੜਿਆਂ ਲਈ ਦੁਆ ਕਰੋ, ਮੈਂ ਮਜ਼ਾਕੀਆ ਲਹਿਜੇ ਵਿੱਚ ਕਿਹਾ ਅਤੇ ਫਿਰ ਪ੍ਰੇਰਨਾ ਦੇ ਇੱਕ ਪਲ ਵਿੱਚ ਮੈਂ ਗੰਭੀਰਤਾ ਨਾਲ ਕਿਹਾ, ਜੱਟਾਂ ਦੇ ਘੋੜਿਆਂ ਲਈ ਦੁਆ ਕਰੋ, ਘੋੜਿਆਂ ਤੋਂ ਬਿਨਾਂ ਜੱਟ ਸ਼ਕਤੀਹੀਣ ਹਨ। ਇੱਥੇ ਦੱਸਣਯੋਗ ਬਣਦਾ ਹੈ ਕਿ ਤੈਮੂਰ ਨੇ ਜ਼ੈਨੂਦੀਨ ਨੂੰ ਦੁਆ ਕਰਨ ਲਈ ਇਸ ਲਈ ਕਿਹਾ ਸੀਗਾ ਕਿਉਂਕਿ ਜ਼ੈਨੂਦੀਨ ਜਿਹੜਾ ਵਾ ਇੱਕ ਮੁੱਖ ਮੌਲਵੀ ਸੀਗਾ। ਅਖੀਰ ਉਹੀ ਹੋਇਆ, ਜੱਟਾਂ ਦੇ ਘੋੜਿਆਂ ਨੂੰ ਜਿਹੜੀ ਆਪਣਾ ਭਿਆਨਕ ਬਿਮਾਰੀ ਲੱਗ ਗਈ, ਜਿਸ ਕਰਕੇ ਜਿਹੜਾ ਵਾ ਕੁਝ ਘੋੜੇ ਬਿਮਾਰ ਹੋ ਗਏ ਤੇ ਕੁਝ ਘੋੜੇ ਜਿਹੜੇ ਮਰ ਗਏ ਅਤੇ ਜੱਟਾਂ ਨੂੰ ਜਿਹੜਾ ਵਾ ਜੰਗੀ ਸਮਾਨ ਜਿਹੜਾ ਵਾ ਸਿਰ ਤੇ ਚੁੱਕ ਕੇ ਹੀ ਜਿਹੜਾ ਤੁਰਨਾ ਪਿਆ ਅਤੇ ਪੈਦਲ ਤੁਰਨਾ ਪਿਆ ਅਤੇ ਘੋੜਿਆਂ ਤੋਂ ਬਿਨਾਂ ਹੀ ਜਿਹੜਾ ਯੁੱਧ ਕਰਨਾ ਲੜਨਾ ਪਿਆ। ਅਖੀਰ ਤੈਮੂਰ ਦੀ ਜਿਹੜੀ ਆ ਜਿੱਤ ਹੋਈ। ਉਹ ਕਹਿੰਦੇ ਨੇ ਕਿ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ, ਚਲੋ ਕੋਈ ਗੱਲ ਨਹੀਂ। ਖੈਰ, ਇਸ ਤਰ੍ਹਾਂ ਮੱਧ ਏਸ਼ੀਆ ਵਾਲੇ ਜੱਟਾਂ ਤੇ ਜਿੱਤ ਪ੍ਰਾਪਤ ਕਰਕੇ ਤੈਮੂਰ ਭਾਰਤ ਆਇਆ ਅਤੇ ਦਿੱਲੀ ਨੂੰ ਲੁੱਟਿਆ। ਪਰ ਇੱਕ ਗੱਲ ਹੈ ਕਿ ਜਿੰਨਾ ਚਿਰ ਤੈਮੂਰ ਜਿੰਦਾ ਰਿਹਾ, ਜੱਟਾਂ ਨੇ ਉਸਦੇ ਨੱਕ ਦੇ ਵਿੱਚ ਪੂਰਾ ਦਮ ਕਰਕੇ ਰੱਖਿਆ ਸੀਗਾ। 1398 ਈਸਵੀ ਵਿੱਚ ਤੈਮੂਰ ਨੇ 92,000 ਘੋੜਸਵਾਰਾਂ ਨਾਲ ਭਾਰਤ ਤੇ ਹਮਲਾ ਕੀਤਾ। ਤੈਮੂਰ ਵੱਲੋਂ ਲੁੱਟ ਖਸੁੱਟ ਕਰਨ ਦੀਆਂ ਖਬਰਾਂ ਮਿਲਣ ਤੇ ਹਰਿਆਣਾ ਸਰਬ ਖਾਪ ਪੰਚਾਇਤ ਹੋਈ, ਜੋ ਟਿੱਕਰੀ, ਦੋ ਘਾਟ ਅਤੇ ਦਾਹਾ ਪਿੰਡਾਂ ਦੇ ਵਿਚਕਾਰ ਸੰਘਣੇ ਜੰਗਲਾਂ ਵਿੱਚ ਹੋਈ, ਜਿਸ ਨੂੰ ਮਹਾਪੰਚਾਇਤ ਵੀ ਕਿਹਾ ਜਾਂਦਾ ਹੈ। ਅਤੇ ਮਹਾਪੰਚਾਇਤ ਵਿੱਚ ਤੈਮੂਰ ਨਾਲ ਨਜਿੱਠਣ ਲਈ ਕੁਝ ਮਤੇ ਪਾਸ ਕੀਤੇ ਗਏ। ਇਸ ਮਹਾਪੰਚਾਇਤ ਦੇ ਝੰਡੇ ਹੇਠ 80,000 ਮੱਲ ਯੋਧਾ, ਯਾਨੀ ਕਿ ਪਹਿਲਵਾਨ, ਅਤੇ 40,000 ਮੁਟਿਆਰਾਂ ਇਕੱਠੀਆਂ ਹੋਈਆਂ ਤੇ ਸਭ ਨੇ ਤੈਮੂਰ ਖਿਲਾਫ ਲੜਨ ਲਈ ਹਥਿਆਰ ਚੁੱਕ ਲਏ। ਇਸ ਫੌਜ ਨੂੰ ਇਕੱਠਾ ਕਰਨ ਵਿੱਚ ਧਰਮਪਾਲ ਦੇਵ ਨਾਮ ਦੇ ਇੱਕ 95 ਸਾਲਾ ਜਾਟ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਅਤੇ ਇਸ ਦੇ ਭਰਾ ਕਰਮਪਾਲ ਨੇ ਫੌਜ ਲਈ ਪੈਸੇ, ਅਨਾਜ ਅਤੇ ਕੱਪੜਿਆਂ ਦਾ ਪ੍ਰਬੰਧ ਕਰਨ ਵਿੱਚ ਮਦਦ ਕੀਤੀ। ਇਸ ਯੁੱਧ ਵਿੱਚ ਜਿਹੜਾ ਜੱਟਾਂ ਦੇ ਨਾਲ ਜਿਵੇਂ ਹੋਰ ਵੀ ਜਾਤਾਂ ਵਾਲਿਆਂ ਨੇ, ਜਿਵੇਂ ਕਿ ਰਾਜਪੂਤ, ਗੁੱਜਰ ਤੇ ਕੁਝ ਹੋਰ ਆਪਣਾ ਵਾਲਮੀਕੀ ਸੀਗੇ, ਉਹਨਾਂ ਨੇ ਜਿਹੜਾ ਵਾ ਮਦਦ ਕੀਤੀ ਸੀਗੀ ਜੰਗ ਦੇ ਵਿੱਚ। ਇਸ ਜਥੇ ਦਾ ਡਿਪਟੀ ਜਨਰਲ ਜਾਟ ਕਬੀਲੇ ਦਾ ਹਰਵੀਰ ਸਿੰਘ ਗੁਲੀਆ ਸੀ, ਜੋ ਮਹਿਜ 22 ਸਾਲ ਦਾ ਸੀ ਅਤੇ ਇਸ ਦਾ ਭਾਰ ਜਿਹੜਾ ਵਾ ਕਰੀਬ 160 ਕਿਲੋ ਦਾ ਸੀਗਾ। ਇਸ ਦੇ ਜਥੇ ਹੇਠ ਤੈਮੂਰ ਨਾਲ ਮੁਜ਼ੱਫਰਨਗਰ, ਮੇਰਠ ਅਤੇ ਹਰਿਦੁਆਰ ਵਿਖੇ ਲੜਾਈਆਂ ਲੜੀਆਂ ਗਈਆਂ। ਇਹਨਾਂ ਲੜਾਈਆਂ ਵਿੱਚ ਤੈਮੂਰ ਦੇ 2.5 ਲੱਖ ਦੇ ਕਰੀਬ ਜਿਹੜੇ ਸਿਪਾਹੀ ਮਾਰੇ ਗਏ ਸਨ ਅਤੇ ਜੱਟਾਂ ਦਾ ਵੀ ਕਾਫੀ ਨੁਕਸਾਨ ਹੋਇਆ ਸੀਗਾ। ਪਰ ਗੱਲ ਜਦੋਂ ਆਣ ਬਾਣ ਸ਼ਾਨ ਤੇ ਆ ਜਾਵੇ ਤਾਂ ਫਿਰ ਜਿਹੜਾ ਨਫਾ ਨੁਕਸਾਨ ਜਿਹੜਾ ਨਹੀਂ ਵੇਖਿਆ ਜਾਂਦਾ। ਇੱਕ ਲੜਾਈ ਵਿੱਚ ਜਾਟ ਹਰਵੀਰ ਸਿੰਘ ਗੁਲੀਆ ਨੇ 25,000 ਯੋਧਿਆਂ ਦੇ ਨਾਲ ਤੈਮੂਰ ਦੇ ਘੋੜਸਵਾਰਾਂ ਤੇ ਇੱਕ ਵੱਡੇ ਸਮੂਹ ਤੇ ਹਮਲਾ ਕੀਤਾ।
ਜਿੱਥੇ ਤੀਰਾਂ ਅਤੇ ਬਰਛਿਆਂ ਦੀ ਵਰਤੋਂ ਕੀਤੀ ਗਈ। ਇੱਕ ਤੀਰ ਤੈਮੂਰ ਦੇ ਹੱਥ ਤੇ ਲੱਗਾ, ਜਿਸ ਦਾ ਫਾਇਦਾ ਚੁੱਕਦੇ ਹੋਏ ਹਰਵੀਰ ਸਿੰਘ ਗੁਲੀਆ ਨੇ ਸ਼ੇਰ ਦੀ ਤਰ੍ਹਾਂ ਅੱਗੇ ਹੋ ਕੇ ਤੈਮੂਰ ਦੀ ਛਾਤੀ ਉੱਤੇ ਬਰਛੇ ਨਾਲ ਵਾਰ ਕਰ ਦਿੱਤਾ। ਤੈਮੂਰ ਦੇ ਅੰਗ ਰੱਖਕਾਂ ਨੇ ਹਰਵੀਰ ਸਿੰਘ ਗੁਲੀਆ ਦੇ ਉੱਪਰ ਤੀਰਾਂ ਤੇ ਬਰਛਿਆਂ ਨਾਲ ਹਮਲਾ ਕਰ ਦਿੱਤਾ ਤੇ ਹਰਵੀਰ ਸਿੰਘ ਗੁਲੀਆ ਜਿਹੜਾ ਬੇਹੋਸ਼ ਹੋ ਗਿਆ। ਸੁਪਰੀਮ ਕਮਾਂਡਰ ਜ਼ੋਰਾਵਰ ਸਿੰਘ ਗੁੱਜਰ ਨੇ 22,000 ਸਿਪਾਹੀਆਂ ਨਾਲ ਤੈਮੂਰ ਦੀ ਸੈਨਾ ਤੇ ਹਮਲਾ ਕਰਕੇ ਬੇਹੋਸ਼ ਪਏ ਹਰਵੀਰ ਸਿੰਘ ਗੁਲੀਆ ਨੂੰ ਚੁੱਕ ਕੇ ਡੇਰੇ ਵਿੱਚ ਲੈ ਆਂਦਾ। ਪਰ ਕੁਝ ਘੰਟਿਆਂ ਬਾਅਦ ਜਿਹੜਾ ਹਰਵੀਰ ਸਿੰਘ ਗੁਲੀਆ ਵਾ ਆਪਣਾ ਸ਼ਹੀਦੀ ਨੂੰ ਪ੍ਰਾਪਤ ਹੋ ਗਏ, ਮਤਲਬ ਕਿ ਸ਼ਹੀਦੀ ਪਾ ਗਏ। ਅਤੇ ਜੋ ਬਰਛਾ ਤੈਮੂਰ ਦੀ ਛਾਤੀ ਤੇ ਲੱਗਾ ਸੀ, ਉਸ ਦੀ ਪੀੜਾ ਨਾਲ ਤੈਮੂਰ ਸਮਰਕੰਦ ਤੱਕ ਪਹੁੰਚਦਿਆਂ ਪਹੁੰਚਦਿਆਂ ਜਿਹੜਾ ਵਾ ਉਸ ਦੀ ਵੀ ਮੌਤ ਹੋ ਗਈ ਸੀਗੀ। ਵੈਸੇ ਕਿਸੇ ਦਾ ਇਤਿਹਾਸ ਸੁਣਾਉਣ ਲੱਗੇ ਮਜ਼ਾ ਤਾਂ ਹੀ ਆਉਂਦਾ ਵਾ ਜੇਕਰ ਦੁਸ਼ਮਣ ਵੀ ਉਸ ਦੀ ਤਾਰੀਫ਼ ਕਰੇ। ਆਪਣੀ ਤਾਰੀਫ਼ ਤੇ ਬੰਦਾ ਆਪ ਖੁਦ ਹੀ ਕਰ ਲੈਂਦਾ ਵਾ। ਸੋ ਅੱਛਾ, ਇੱਕ ਗੱਲ ਹੋਰ ਜੇ ਕਿ ਇਹਨਾਂ ਲਿਖਤਾਂ ਨੂੰ ਕੋਈ ਚੈਲੰਜ ਵੀ ਨਹੀਂ ਕਰ ਸਕਦਾ ਅਤੇ ਇਸ ਵਿੱਚ ਲਿਖੇ ਇਤਿਹਾਸ ਨੂੰ ਚੈਲੰਜ ਨਹੀਂ ਕਰ ਸਕਦਾ ਕੋਈ ਵੀ। ਬਾਕੀ ਕਿੰਨਾਂ ਨੇ ਤੈਮੂਰ ਨਾਲ ਜੰਗਾਂ ਕੀਤੀਆਂ ਅਤੇ ਕਿੰਨਾਂ ਨੇ ਤੈਮੂਰ ਨੂੰ ਕਿਹਾ ਕਿ ਸਾਨੂੰ ਆਪਣੀ ਜੰਗ ਵਿੱਚ, ਆਪਣੀ ਫੌਜ ਵਿੱਚ ਰਲਾ ਲਓ, ਉਹ ਆਪਣਾ ਬੇਸ਼ੱਕ ਗੂਗਲ ਤੇ ਜਾ ਕੇ ਦੇਖ ਲੈਣ ਤੇ ਚਾਹੇ ਯੂਟਿਊਬ ਤੇ ਜਾ ਕੇ ਦੇਖ ਲੈਣ। ਸੋ ਅੱਗੇ ਜੀ ਕੁਝ ਗੱਲਾਂ ਕੀਤੀਆਂ ਸੀਗੀਆਂ ਤੈਮੂਰ ਨੇ ਆਪਣੀ ਆਤਮ ਕਥਾ ਵਿੱਚ ਮੁਲਫਜ਼ੂ ਤੇ ਤੈਮੂਰੀ ਵਿੱਚ ਜੱਟਾਂ ਦੇ ਬਾਰੇ, ਉਹਦਾ ਜ਼ਿਕਰ ਕਰਦੇ ਹਾਂ ਜੀ। ਤੈਮੂਰ ਜਿਹੜਾ ਕਹਿੰਦਾ ਹੈ ਜੀ, ਜੱਟ ਇੱਕ ਮਜ਼ਬੂਤ ਨਸਲ ਹੈ, ਦਿੱਖ ਵਿੱਚ ਭੂਤ ਭੂਤ ਵਰਗੇ, ਕੀੜੀਆਂ ਅਤੇ ਟਿੱਡੀਆਂ ਵਾਂਗ ਅਣਗਿਣਤ ਨੇ ਅਤੇ ਵਿਰੋਧੀਆਂ ਲਈ ਕਿਸੇ ਮਹਾਂਮਾਰੀ ਤੋਂ ਘੱਟ ਨਹੀਂ ਹਨ। ਇੱਕ ਜਗ੍ਹਾ ਲਿਖਦਾ ਹੈ ਕਿ ਅਸਲ ਵਿੱਚ ਹਿੰਦੁਸਤਾਨ ਨੂੰ ਜਿੱਤਣ ਦਾ ਮੇਰਾ ਇਰਾਦਾ ਮੂਰਤੀ ਪੂਜਕ ਹਿੰਦੂਆਂ ਦੇ ਵਿਰੁੱਧ ਧਰਮ ਯੁੱਧ ਛੇੜ ਕੇ ਅਤੇ ਮੁਹੰਮਦ ਸਾਹਿਬ ਦੇ ਆਦੇਸ਼ ਅਨੁਸਾਰ ਇਸਲਾਮ ਧਰਮ ਕਬੂਲ ਕਰਵਾਉਣ ਦਾ ਸੀ। ਇਸ ਲਈ ਜ਼ਰੂਰੀ ਸੀ ਕਿ ਮੈਂ ਇਹਨਾਂ ਜੱਟਾਂ ਦੀ ਹੋਂਦ ਮਿਟਾ ਦਿਆਂ। ਮੇਰਾ ਇੰਨੇ ਸਾਰੇ ਜੱਟਾਂ ਨੂੰ ਮਾਰਨ ਦਾ ਇਰਾਦਾ ਨਹੀਂ ਸੀ, ਕਿਉਂਕਿ ਉਹ ਦ੍ਰਿੜ ਲੋਕ ਸਨ, ਪਰ ਉਸ ਨੂੰ ਅਜਿਹਾ ਕਰਨਾ ਪਿਆ। ਅੱਗੇ ਲਿਖਦਾ ਹੈ ਕਿ ਜਦੋਂ ਉਸਨੇ ਭਾਰਤ ਤੇ ਹਮਲਾ ਕੀਤਾ ਤਾਂ ਉਸ ਨੂੰ ਜੱਟਾਂ ਦੁਆਰਾ ਰੋਕਿਆ ਗਿਆ, ਜਿਨ੍ਹਾਂ ਨੇ ਉਸ ਦੀ ਫੌਜ ਦਾ ਭਾਰੀ ਨੁਕਸਾਨ ਕੀਤਾ। ਵੈਸੇ ਭਾਰਤ ਤੇ ਸ਼ਾਸਨ ਕਰਨ ਵਾਲੇ ਸ਼ਾਸਕਾਂ ਦੀਆਂ ਆਤਮ ਕਥਾਵਾਂ ਪੜ੍ਹਨ ਤੇ ਪਤਾ ਲੱਗਦਾ ਹੈ ਕਿ ਜੱਟਾਂ ਨੇ ਕਦੀ ਵੀ ਇਹਨਾਂ ਜਿਹੜੀ ਸ਼ਾਸਕਾਂ ਦੀ ਜਿਹੜੀ ਆ ਈਨ ਨਹੀਂ ਸੀ ਮੰਨੀ। ਕੁਝ ਚੀਜ਼ਾਂ ਤੇ ਜਿਹੜੇ ਆ ਸਮਝੌਤੇ ਜ਼ਰੂਰ ਹੋਏ ਸੀਗੇ, ਜੋ ਕਿ ਇੱਕ ਚੰਗੇ ਸ਼ਾਸਨ ਦੀ ਜਿਹੜੀ ਨਿਸ਼ਾਨੀ ਹੁੰਦੀ ਆ। ਜਿਵੇਂ ਕਿ ਹੁਣ ਵੀ ਜਿਹੜੇ ਕਈ ਦੇਸ਼ ਹੈਗੇ ਨੇ, ਦੂਸਰੇ ਦੇਸ਼ਾਂ ਦੇ ਨਾਲ ਸਮਝੌਤੇ ਕਰਦੇ ਨੇ। ਪਰ ਜੇਕਰ ਇਹਨਾਂ ਸ਼ਾਸਕਾਂ ਨੇ ਧੱਕੇ ਦੇ ਨਾਲ ਜੱਟਾਂ ਤੋਂ ਕੁਝ ਲੈਣਾ ਚਾਹਿਆ ਤਾਂ ਕੋਸ਼ਿਸ਼ ਕੀਤੀ ਤਾਂ ਜੱਟਾਂ ਨੇ ਡਟ ਕੇ ਟਾਕਰਾ ਕੀਤਾ, ਜਿਸ ਦਾ ਜ਼ਿਕਰ ਕਈ ਸ਼ਾਸਕਾਂ ਨੇ ਆਪੋ ਆਪਣੀ ਆਤਮ ਕਥਾ ਦੇ ਵਿੱਚ ਕੀਤਾ ਹੈ। ਜਿਵੇਂ ਕਿ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਸੀ ਕਿ ਮੈਂ ਜਿੰਨੀ ਵਾਰ ਵੀ ਭਾਰਤ 'ਤੇ ਹਮਲਾ ਕੀਤਾ, ਹਮੇਸ਼ਾ ਜੱਟਾਂ ਨੇ ਮੇਰਾ ਮੁਕਾਬਲਾ ਕੀਤਾ, ਇਹ ਤਿੱਖੇ ਕੰਡਿਆਂ ਦੀ ਤਰ੍ਹਾਂ ਹਨ। ਇਸੇ ਤਰ੍ਹਾਂ ਬਾਬਰ ਨੇ ਬਾਬਰਨਾਮਾ ਵਿੱਚ ਕਿਹਾ ਸੀ, ਜੱਟ ਬਹੁਤ ਨਿਰਦਈ ਨੇ। ਫਿਰ ਚਾਹੇ ਗਜਨੀ ਹੋਵੇ, ਮੁਹੰਮਦ ਗੋਰੀ ਹੋਵੇ ਜਾਂ ਅਲਾਉਦੀਨ ਖਿਲਜੀ ਹੀ ਕਿਉਂ ਨਾ ਹੋਵੇ, ਹਰੇਕ ਨੇ ਜੱਟਾਂ ਦਾ ਹੀ ਜ਼ਿਕਰ ਕੀਤਾ ਹੈ। ਬਾਕੀ ਇਹ ਸੱਚ ਆ ਕਿ ਚਲੋ ਦੂਸਰੀਆਂ ਕਾਸਟਾਂ ਵਾਲੇ ਹੋ ਗਏ, ਜਿਵੇਂ ਰਾਜਪੂਤ ਹੋ ਗਏ, ਮਰਾਠੇ ਹੋ ਗਏ, ਉਹਨਾਂ ਨੇ ਵੀ ਜੰਗਾਂ ਲੜੀਆਂ ਸੀਗੀਆਂ। ਪਰ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਕਿ ਉਹਨਾਂ ਨੇ ਜਿਹੜੀਆਂ ਜੰਗਾਂ ਲੜੀਆਂ ਸੀਗੀਆਂ, ਉਹਨਾਂ ਦੀਆਂ ਲੜੀਆਂ ਜੰਗਾਂ 'ਤੇ ਜਿਹੜਾ ਵਾ ਬਾਲੀਵੁੱਡ ਵਾਲਿਆਂ ਨੇ ਫਿਲਮਾਂ ਬਣਾ ਦਿੱਤੀਆਂ, ਪਰ ਸਾਡੇ ਕਿਸੇ ਵੀ ਜਾਟ ਹੀਰੋ ਦੇ ਉੱਤੇ ਜਾਂ ਜੱਟ ਹੀਰੋ ਦੇ ਉੱਤੇ ਜਿਹੜੀ ਆ ਕੋਈ ਵੀ ਫਿਲਮ ਜਿਹੜੀ ਬਾਲੀਵੁੱਡ ਵਾਲਿਆਂ ਨੇ ਨਹੀਂ ਬਣਾਈ। ਇਸ ਦੀ ਵਜ੍ਹਾ ਮੈਨੂੰ ਤੇ ਇੱਕੋ ਲੱਗਦੀ ਹੈ ਕਿ ਰਾਜਪੂਤਾਂ ਅਤੇ ਗੁੱਜਰਾਂ ਦਾ ਜਾਂ ਆਪਣਾ ਦੂਸਰੇ ਜਿਹੜੇ ਆ ਮਰਾਠੇ ਆ, ਉਹਨਾਂ ਦਾ ਜਿਹੜਾ ਏਕਾ ਹੈਗਾ ਵਾ, ਇਸ ਕਰਕੇ ਜਿਹੜਾ ਵਾ ਉਹਨਾਂ ਦੇ ਹੀਰੋਆਂ 'ਤੇ ਜਿਹੜੀਆਂ ਫਿਲਮਾਂ ਬਣ ਗਈਆਂ। ਤੇ ਜੱਟਾਂ ਦੇ ਵਿੱਚ ਸਿਰਫ ਇੱਕੋ ਕਮੀ ਆ ਕਿ ਇਹਨਾਂ ਦੇ ਵਿੱਚ ਜਿਹੜੀ ਏਕਤਾ ਨਹੀਂ ਹੈਗੀ। ਸੋ ਮੇਰੀ ਸਾਰੇ ਆਪਣੇ ਜਾਟ ਅਤੇ ਜਾਟ ਭਰਾਵਾਂ ਨੂੰ ਬੇਨਤੀ ਹੈ ਕਿ ਆਪਣਾ ਏਕਾ ਕਰੋ, ਏਕੇ ਦੇ ਵਿੱਚ ਬਰਕਤ ਆ। ਏਕਾ ਹੋਵੇਗਾ ਤਾਂ ਆਪਾਂ ਆਪਣੀ ਹਰੇਕ ਮੰਗ ਜਿਹੜੀ ਆ ਸਰਕਾਰ ਕੋਲੋਂ ਮਨਵਾ ਸਕਦੇ ਹਾਂ। ਸੋ ਏਕੇ ਵਿੱਚ ਬਰਕਤ ਆ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਸ਼ੇਅਰ ਕਰਨੀ ਨਾ ਭੁੱਲਿਓ। ਤੇ ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।